ਹਾਸਰਸ ਕਲਾਕਾਰ ਹੁਣ ਵੀ ਕਿੰਨੇ ਫੇਮਸ ਹੈ, Gurpreet Ghuggi ਮੇਰਾ ਛੋਟਾ ਵੀਰ ਹੈ, ਮੇਰੇ ਕੋਲੇ ਆਉਂਦੇ ਨੇ ਘਰੇ, ਕਰਮਜੀਤ ਅਨਮੋਲ ਵੀ ਆਉਂਦਾ। ਬਟ ਉਹਨਾਂ ਜ਼ਮਾਨਿਆਂ ਦੇ ਵਿੱਚ ਜਿਹੜੀ ਅਤਰੋ ਚਤਰੋ ਦੀ ਧੁੰਮ ਪਈ ਸੀ ਨਾ, ਅਤਰੋ ਤੇ ਕਿਰਪਾਲ ਬਾਵਾ ਇਕੱਠੇ ਬੈਠੇ ਸੀ। ਉਹ ਏਅਰ ਹੋਸਟਸ ਆਈ, ਬ੍ਰੇਕਫਾਸਟ ਦਿੰਦੇ ਆ। ਉਹ ਮੈਨੂੰ ਤਾਂ ਆਪ ਨਹੀਂ ਸੀ ਪਤਾ ਫਿਸ਼ ਨੂੰ ਉਹ ਕਹਿੰਦੇ ਆ ਵੀ ਇਹ ਵੈਜ ਹੈ। ਤੁਹਾਨੂੰ ਪਤਾ ਫਿਸ਼ ਨੂੰ ਵੈਜ ਕਹਿੰਦੇ? ਹੁਣ ਜਿਹਨੇ ਕਦੇ ਫਿਸ਼ ਖਾਧੀ ਨਹੀਂ, ਨਾ ਮੈਨੂੰ ਪਤਾ ਨਾ ਉਹਨੂੰ ਸਵਾਦ ਦਾ ਪਤਾ, ਬਾਈ ਨੂੰ ਨਾ ਅੰਗਰੇਜ਼ੀ ਬੋਲਣੀ ਆਵੇ, ਤੇ ਉਹਦੇ ਕੋਲ ਏਅਰ ਹੋਸਟਸ ਚਲੀ ਗਈ, ਬ੍ਰੇਕਫਾਸਟ ਪਲੀਜ਼। ਹਾਂ ਰੱਖਦੇ ਭਾਈ, ਕਹਿੰਦੇ ਰੱਖਦੇ, ਭੁੱਖੇ ਲੱਗ ਪਏ ਤਾਂ ਭੁੱਖੇ ਮਰੀ ਜਾਂਦੇ। ਤੇ ਉਹ ਖਾ ਕੇ ਨਾ ਬਾਈ ਨੇ ਜਦੋਂ ਉਹ ਫਿਸ਼ ਪਈ ਸੀਗੀ, ਭੁੱਖ ਲੱਗੀ ਸੀ, ਕਹਿੰਦਾ ਮੈਂ ਕਿਹਾ ਵੀ ਚਿੱਟਾ ਜਿਹਾ ਕੋਈ ਪਨੀਰ ਹੋਊਗਾ, ਆਹ ਤਾਂ ਕਹਿੰਦਾ ਮੈਂ ਸਵਾਦ ਕਦੇ ਖਾਧਾ ਹੀ ਨਹੀਂ। ਤੇ ਕਿਰਪਾਲ ਬਾਬਾ ਕਹਿੰਦਾ ਇਹ ਤਾਂ ਤੂੰ ਮੱਛੀ ਖਾ ਗਿਆ। ਤੇ ਬਾਈ ਬਾਈ ਖੜਾ ਹੋ ਗਿਆ ਜਹਾਜ਼ 'ਚ, ਨਹੀਂ ਸੁੱਖੀਏ ਤੂੰ ਮਰ ਜੇ, ਨਹੀਂ ਫਫੜਾ ਪਿੱਟੀਏ, ਮੇਰਾ ਤੂੰ ਧਰਮ ਭ੍ਰਿਸ਼ਟ ਕਰਦਾ, ਤੂੰ ਮੈਨੂੰ ਮੱਛੀ ਖਵਾਤੀ। ਅਤਰੋ ਵਾਸ਼ਰੂਮ ਚਲੀ ਗਈ। ਉਦੋਂ ਬਾਅਦ ਵਾਸ਼ਰੂਮ ਗਈ, ਉਹ ਬੰਦੇ ਵਾਲੇ 'ਚ ਵੜ ਗਿਆ। ਉੱਥੇ ਫੇਰ ਸਾਰੀਆਂ ਜਨਾਨੀਆਂ ਜਿਹੜੀਆਂ ਵੇਖਣ ਆਈਆਂ, ਕਹਿੰਦੇ ਇਹ ਤਾਂ ਜਨਾਨੀ ਸੀ, ਇਹ ਬੰਦੇ, ਉਹਨਾਂ ਨੂੰ ਉਹ ਪੁਲਿਸ ਵਾਲਿਆਂ ਨੂੰ ਖਿੱਚੀ ਆਉਣ ਬਾਥਰੂਮ 'ਚ ਵੀ ਇੱਧਰ ਆ ਵੀ ਤੂੰ ਲੇਡੀਜ਼ ਵਾਲੇ 'ਚ ਕਿਉਂ ਨਹੀਂ ਜਾਂਦੀ। ਹੁਣ ਕਿਸੇ ਨੂੰ ਬੰਦਾ ਕੀ ਦੱਸੇ, ਬੰਦਾ ਕਿ ਬੁੜੀ।